ਸੋ ਪੰਥ ਨੇ ਪ੍ਰਵਾਨ ਹੀ ਨਹੀਂ ਕਰਿਆ, ਸੋ ਉਹਨਾਂ ਨੂੰ ਹੁਣ ਇੱਜ਼ਤ ਨਾਲ ਹੀ ਜਿਹੜਾ ਹੈਗਾ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ, ਬਲਕਿ ਉਹ ਪਰਮਜੀਤ ਸਿੰਘ ਸਰਨਾ ਤੇ ਸੁਖਬੀਰ ਸਿੰਘ ਬਾਦਲ ਦੇ ਬੁਲਾਰੇ ਬਣ ਕੇ ਵਿਚਰਨ।
ਜੀ।
ਸੋ ਖਾਲਸਾ ਪੰਥ ਦੇ ਬੁਲਾਰੇ ਬਣ ਕੇ ਜਿਹੜੇ ਪਹਿਲਾਂ ਜਥੇਦਾਰ ਵਿਚਰ ਰਹੇ ਸੀ, ਉਹਨਾਂ ਨੂੰ ਦੁਬਾਰੇ ਤੁਹਾਨੂੰ ਇੰਸਟਾਲ ਕਰਨਾ ਪੈਣਾ। ਉਹਨਾਂ ਦੀ ਜਿਹੜੀ ਨਿਯੁਕਤੀ ਆ ਉਹ ਪ੍ਰਵਾਨ ਨਹੀਂ ਕਰੀ, ਉਹ ਨਿਯੁਕਤੀ ਗੈਰ ਕਾਨੂੰਨੀ ਹੋਈ ਆ। ਸੋ ਪੁਰਾਣੇ ਜਥੇਦਾਰਾਂ, ਤਿੰਨੇ ਜਥੇਦਾਰਾਂ ਨੂੰ ਬਹੁਤ ਬੇਪਤ ਕੀਤੇ ਢੰਗ ਨਾਲ ਪੰਥਕ ਪਰੰਪਰਾਵਾਂ ਦਾ ਘਾਣ ਕਰਕੇ ਜਿਹੜਾ ਹਟਾਇਆ ਗਿਆ ਹੈਗਾ। ਸੋ ਗਿਆਨੀ ਜੀ ਨੂੰ ਤਾਂ ਜਿਸ ਤਰ੍ਹਾਂ ਭਾਈ ਅਜਮੇਰ ਸਿੰਘ ਨੇ ਕਿਹਾ ਵੀ ਭਾਈ ਰਣਜੀਤ ਸਿੰਘ ਨੂੰ ਗੱਦੀਆਂ ਲਾਹੁਣ ਤੋਂ ਬਾਅਦ ਜਦੋਂ ਗਿਆਨੀ ਮੋਹਨ ਸਿੰਘ ਤੱਕ akali dal ਨੇ ਅਪਰੋਚ ਕਰੀ, ਉਹਨਾਂ ਨੇ ਸਪਸ਼ਟ ਕਹਿ ਦਿੱਤਾ ਵੀ ਮੈਂ ਨਹੀਂ ਲੱਗਾਂਗਾ।
ਮਤਲਬ ਹੁਣ ਇਤਿਹਾਸ ਹੈਗਾ ਕਿ ਗਿਆਨੀ ਮੋਹਨ ਸਿੰਘ ਨੇ ਮਨਾ ਕੀਤਾ ਸੀ, ਮਤਲਬ ਕਿਤੇ ਨਾ ਕਿਤੇ ਇਤਿਹਾਸ 'ਚ ਨਾਮ ਦਰਜ ਹੋ ਗਿਆ ਉਹਨਾਂ ਦਾ।
ਹਾਂ, ਨਾ ਕਰ ਦੇ, ਬਿਲਕੁਲ ਬਿਲਕੁਲ, ਹਾਂ, ਨਾਮ ਦਰਜ ਹੋ ਵੀ ਪਰਮਜੀਤ ਸਿੰਘ ਸਰਨਾ ਬਾਦਲ ਪਰਿਵਾਰ ਬਾਰੇ ਕਿੰਨਾ ਕੁਫਰ ਤੋਲਦਾ ਰਿਹਾ।
ਜਾਂ ਤੇ ਜੀ ਜੀ ਜੀ।
ਉਹਨਾਂ ਦਿਨਾਂ ਵਿੱਚ ਹੀ ਭਾਈ ਕੁਲਦੀਪ ਸਿੰਘ ਵੀ ਬਾਦਲ ਪਰਿਵਾਰ ਦੇ ਵੀ ਬਾਦਲ ਨੇ ਪੁੱਤਰ ਮੋਹ ਵਿੱਚ ਆ ਕੇ ਰਾਜਨੀਤੀ ਨੂੰ ਹਨਾ ਵੀ ਸਾਰਾ ਕੁਝ ਕਰ ਲਿਆ, ਪੰਥਕ ਪਰੰਪਰਾਵਾਂ ਦਾ ਘਾਣ ਹੋਇਆ।
ਹੂੰ ਹੂੰ। ਜੀ ਜੀ ਜੀ। ਹੂੰ ਹੂੰ ਹੂੰ।
ਹੁਣ ਪਰਮਜੀਤ ਸਿੰਘ ਸਰਨਾ ਨੇ ਪਲਟੀ ਮਾਰੀ, ਨਾਲ ਹੀ ਭਾਈ ਕੁਲਦੀਪ ਸਿੰਘ ਨੇ ਮਾਰ ਲਈ। ਸੋ ਇਹ ਪਲਟੀਆਂ ਮਾਰਨ ਵਾਲੀ ਕੌਮ ਨਹੀਂ ਹੈ। ਤੋ ਤੁਹਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ, ਇਹਨੂੰ ਜ਼ਿੰਮੇਵਾਰੀ ਨਾਲ ਨਿਭਾਉਣ ਦੀ ਲੋੜ ਆ।
ਜੀ।
ਜਿਸ ਪ੍ਰੋਜੈਕਟ ਲਈ ਉਹ ਲਿਆਂਦੇ ਗਏ ਨੇ, ਸੋ ਆਹ ਕੁਛ ਉਹਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਹੋਇਆ।
ਹੂੰ
ਹੁਣ ਇੱਕ ਪਾਸੇ ਤਾਂ ਕਹਿ ਰਹੇ ਆ ਵੀ 2 ਦਸੰਬਰ ਵਾਲੇ ਫੈਸਲੇ ਇਨ ਬਿਨ ਲਾਗੂ ਹੋਣਗੇ ਜਿਹੜੇ ਗੁਰਮਤਿ ਦੀ ਰੌਸ਼ਨੀ ਵਿੱਚ ਹੋਏ ਆ।
ਹੂੰ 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 ਹੂੰ
ਹੁਣ ਇਹ ਸ਼ਬਦ ਵਿੱਚੋਂ ਕਰਨ ਦੀ ਕੀ ਲੋੜ ਆ?
ਹੂੰ ਹੂੰ ਹੂੰ।
ਤੁਸੀਂ ਕਹੋ ਵੀ 2 ਦਸੰਬਰ ਵਾਲੇ ਫੈਸਲੇ ਇਨ ਬਿਨ ਲਾਗੂ ਹੋਣਗੇ, ਇਹ ਨਹੀਂ ਕਿਹਾ ਹਨਾ।
ਉਹਨਾਂ ਨੇ ਕਿਹਾ ਨਹੀਂ ਹੈ ਨਵੇਂ ਲਾਗੂ ਹੋਣਗੇ, ਇਹ ਨਹੀਂ ਕਿਹਾ ਉਹਨਾਂ ਨੇ ਜੀ।
ਦੱਸੋ ਇਹਦੇ ਵਿੱਚੋਂ ਕੰਟਰਾਡਿਕਸ਼ਨ ਆ। ਜਦੋਂ ਇਹ ਚੋਰ ਮੋਰੀ ਰੱਖਦੇ ਆ, ਪਤਾ ਲੱਗ ਜਾਂਦਾ ਵੀ ਉਹਨਾਂ ਨੂੰ ਕਿਸ ਇਰਾਦੇ ਨਾਲ ਇੱਥੇ ਲਿਆਂਦਾ ਗਿਆ, ਉਹਨਾਂ ਤੋਂ ਕਿਹੜੇ ਕੰਮ ਕਰਾਉਣੇ ਆ, ਤੇ ਮੁੜ ਕੇ ਜਿਹੜਾ ਬੀਬੀ ਨਿਰਪਜੀਤ ਕੌਰ ਨੇ ਦੋਸ਼ ਲਾਇਆ, ਉਸ ਦੋਸ਼ ਦੇ ਆਧਾਰ ਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਊਗਾ।
ਹੂੰ। ਜੀ ਜੀ। ਹੂੰ।
ਇਹ 10-15 ਦਿਨਾਂ ਤੱਕ ਇਹਨਾਂ ਨੂੰ ਕੰਮ ਕਰਾ ਕੇ ਬਾਹਰ ਕੱਢ ਦਿੱਤਾ।
ਨਵੇਂ ਥਾਪੇ ਜਥੇਦਾਰ ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਦਾ ਵੀ ਜਿਹੜਾ ਬਿਆਨ ਜਿਹੜੇ ਉਹਨਾਂ ਦੇ ਕਾਫੀ ਜਿਹੜੇ ਆ ਰਹੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਉਹਨਾਂ ਦਾ ਕਹਿਣਾ ਕਿ ਜੇ ਪੰਥ ਪ੍ਰਵਾਨ ਨਹੀਂ ਕਰੇਗਾ ਤੇ ਮੈਂ ਸੇਵਾ ਜਿਹੜੀ ਹੈ ਉਹ ਛੱਡ ਦੇਵਾਂਗਾ। ਇੱਕ ਬਿਆਨ 'ਚ ਉਹਨਾਂ ਨੇ ਇਹ ਵੀ ਗੱਲ ਕੀਤੀ ਹੈਗੀ ਹੈ। ਪਰ ਪੰਥ ਦੀ ਪ੍ਰਵਾਨਗੀ ਲੈਣ ਲਈ ਪੰਥ ਦੇ ਕੋਲ ਤੇ ਜਾਣਾ ਪਵੇਗਾ ਨਾ, ਮਤਲਬ 2:50 ਤੇ ਪੰਥ ਨੇ ਤੇ ਪੰਥ ਦੇ ਲਈ ਤਾਂ ਤੁਸੀਂ 10 ਵਜੇ ਦਾ ਟਾਈਮ ਰੱਖਿਆ ਸੀ, ਪੰਥ ਦਾ ਸਾਹਮਣਾ ਤੇ ਕਰਨਾ ਪਏਗਾ। ਮਤਲਬ ਉਸੇ ਦਿਨ ਹੀ ਫਿਰ ਕਲੀਅਰ ਹੋ ਜਾਣਾ ਸੀ ਕਿ ਪੰਥ ਨੇ ਪ੍ਰਵਾਨ ਕਰਨਾ ਹੈ ਜਾਂ ਨਹੀਂ ਕਰਨਾ।
ਕਰਨਾ
ਤੇ ਦੂਜਾ, ਇਹ ਵਾਲੇ ਬਿਆਨਾਂ ਦਾ ਹੁਣ ਕੀ ਮਹੱਤਵ ਰਹਿ ਜਾਣਾ ਹੈ ਜਦੋਂ ਧੱਕੇ ਦੇ ਨਾਲ ਜੇ ਆਪਾਂ ਕਹਿ ਲਈਏ ਕਿ ਇੱਕ ਧਿਰ ਦੇ ਵੱਲੋਂ ਅੱਗੇ ਲਾਇਆ ਗਿਆ ਹੋਵੇ।
ਹਾਂਜੀ, ਨਹੀਂ ਜੇ ਹੁਣ ਉਹ ਕਹਿੰਦੇ ਆ ਵੀ ਜੇ ਪੰਥ ਪ੍ਰਵਾਨ ਨਹੀਂ ਕਰੇਗਾ, ਪੰਥ ਨੇ ਤਾਂ ਰਿਜੈਕਟ ਕਰਤਾ ਹੋਇਆ ਨਾ।
ਹੂੰ।
ਸੋ ਪੰਥ ਨੇ ਪ੍ਰਵਾਨ ਹੀ ਨਹੀਂ ਕਰਿਆ, ਸੋ ਉਹਨਾਂ ਨੂੰ ਹੁਣ ਇੱਜ਼ਤ ਨਾਲ ਹੀ ਜਿਹੜਾ ਹੈਗਾ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ, ਬਲਕਿ ਉਹ ਪਰਮਜੀਤ ਸਿੰਘ ਸਰਨਾ ਤੇ ਸੁਖਬੀਰ ਸਿੰਘ ਬਾਦਲ ਦੇ ਬੁਲਾਰੇ ਬਣ ਕੇ ਵਿਚਰਨ।
ਜੀ।
ਸੋ ਖਾਲਸਾ ਪੰਥ ਦੇ ਬੁਲਾਰੇ ਬਣ ਕੇ ਜਿਹੜੇ ਪਹਿਲਾਂ ਜਥੇਦਾਰ ਵਿਚਰ ਰਹੇ ਸੀ, ਉਹਨਾਂ ਨੂੰ ਦੁਬਾਰੇ ਤੁਹਾਨੂੰ ਇੰਸਟਾਲ ਕਰਨਾ ਪੈਣਾ।
ਹੂੰ ਹੂੰ।
ਸੋ ਗਿਆਨੀ ਕਿਸ਼ਨ ਸਿੰਘ ਗੜਗੱਜ, ਮੈਨੂੰ ਨਹੀਂ ਪਤਾ, ਮੈਂ ਇੱਕ ਅੱਧੀ ਵਾਰੀ ਕਥਾ ਸੁਣੀ ਇਹਨਾਂ ਦੀ ਮੰਜੀ ਸਾਹਿਬ ਤੋਂ, ਕੁਲਦੀਪ ਸਿੰਘ ਗੜਗੱਜ।
ਜੀ, ਕੁਲਦੀਪ ਸਿੰਘ ਗੜਗੱਜ ਜੀ। ਹੂੰ
ਸੋ ਮੈਂ ਬਹੁਤਾ ਚੰਗੀ ਤਰ੍ਹਾਂ ਨਹੀਂ ਜਾਣਦਾ ਹਾਂ, ਕਥਾ ਇੱਕ ਦੋ ਵਾਰ ਸੁਣੀ ਹੈਗੀ ਆ।
ਹੂੰ
ਸੋ ਅਸੀਂ ਹਾਲੇ ਇਨਸਾਨ ਦੇ ਤੌਰ ਤੇ ਸਤਿਕਾਰ ਹੈਗਾ, ਸਤਿਕਾਰ ਨਹੀਂ ਨਹੀਂ ਨਹੀਂ
ਮਤਲਬ ਇਨਸਾਨ ਸ਼ਖਸੀਅਤ ਦੇ ਤੌਰ ਤੇ ਅਸੀਂ ਕਿਸੇ ਦੇ ਵਿਰੋਧੀ ਨਹੀਂ ਹੈ, ਪਰ ਜਿਹੜੀ ਧਿਰ ਦੇ ਨੁਮਾਇੰਦੇ ਬਣ ਕੇ ਜਿਸ ਤਰੀਕੇ ਦੇ ਨਾਲ ਜਿਹੜੀਆਂ ਤਖਤ ਸਾਹਿਬ ਦੀਆਂ ਭਾਵਨਾਵਾਂ ਨੂੰ ਛਿੱਕੇ ਤੇ ਟੰਗ ਕੇ ਉਹ ਜਿਹੜਾ ਪ੍ਰੋਸੈਸ ਵਰਤਿਆ ਗਿਆ, ਉਹਦਾ ਹੀ ਜਿਹੜਾ ਕੌਮ ਦੇ ਵੱਲੋਂ ਜਿਹੜਾ ਵਿਰੋਧ ਹੋ ਰਿਹਾ।
ਬਣ ਕੇ ਆ ਵਿਰੋਧ ਰਹੇ। ਸੋ ਜੇ ਕੌਮ ਪ੍ਰਵਾਨ ਨਹੀਂ ਕਰਦੀ ਤਾਂ ਉਹਨਾਂ ਨੂੰ ਛੱਡ ਜਾਣਾ ਚਾਹੀਦਾ। ਗਿਆਨੀ ਗੁਰਬਚਨ ਸਿੰਘ ਨੂੰ ਕਿਸੇ ਮੌਕੇ ਤੇ ਆ ਕੇ ਕੌਮ ਨੇ ਪ੍ਰਵਾਨ ਨਹੀਂ ਕਰਿਆ ਤੇ ਜਿਹੜੇ ਮਾਈਟ is right ਵਾਲੇ ਬੰਦੇ ਸੀ ਉਹਨਾਂ ਨੂੰ ਹਟਾਉਣਾ ਪੈ ਗਿਆ ਜਥੇਦਾਰ ਗਿਆਨੀ ਹਾਲਾਂਕਿ ਜੇ ਉਹ ਚਾਹੁੰਦੇ ਤਾਂ ਰੱਖ ਸਕਦੇ ਸੀ, ਕਿਉਂਕਿ ਜਿੰਨੇ ਤਾਕਤਵਰ ਉਹ ਸੀਗੇ ਉਹਨਾਂ ਟਾਈਮਾਂ 'ਚ, ਪਰ ਇੰਨੀ ਤਾਕਤ ਦੇ ਬਾਵਜੂਦ ਉਹਨਾਂ ਨੂੰ ਗਿਆਨੀ ਗੁਰਬਚਨ ਸਿੰਘ ਨੂੰ ਲਾਹੁਣਾ ਪੈ ਗਿਆ ਸੀਗਾ।
ਹੂੰ ਜੀ ਜੀ ਹੂੰ ਹੂੰ ਰੱਖ ਸਕਦੇ ਸੀ ਜੀ ਜੀ। ਹੂੰ ਹੂੰ
ਸੋ ਇਹ ਗਿਆਨੀ ਕੁਲਦੀਪ ਸਿੰਘ ਉਹਨਾਂ ਨੂੰ ਸਮਝ ਲੈਣਾ ਚਾਹੀਦਾ ਵੀ ਖਾਲਸਾ ਪੰਥ ਨੇ ਉਹਨਾਂ ਦੀ ਜਿਹੜੀ ਨਿਯੁਕਤੀ ਆ ਉਹ ਪ੍ਰਵਾਨ ਨਹੀਂ ਕਰੀ, ਉਹ ਨਿਯੁਕਤੀ ਗੈਰ ਕਾਨੂੰਨੀ ਹੋਈ ਆ।
ਹੂੰ
ਸੋ ਪੁਰਾਣੇ ਜਥੇਦਾਰਾਂ, ਤਿੰਨੇ ਜਥੇਦਾਰਾਂ ਨੂੰ ਬਹੁਤ ਬੇਪਤ ਕੀਤੇ ਢੰਗ ਨਾਲ ਪੰਥਕ ਪਰੰਪਰਾਵਾਂ ਦਾ ਘਾਣ ਕਰਕੇ ਜਿਹੜਾ ਹਟਾਇਆ ਗਿਆ ਹੈਗਾ।
ਹੂੰ ਹੂੰ
ਸੋ ਗਿਆਨੀ ਜੀ ਨੂੰ ਤਾਂ ਜਿਸ ਤਰ੍ਹਾਂ ਭਾਈ ਅਜਮੇਰ ਸਿੰਘ ਨੇ ਕਿਹਾ ਵੀ ਭਾਈ ਰਣਜੀਤ ਸਿੰਘ ਨੂੰ ਗੱਦੀਆਂ ਲਾਹੁਣ ਤੋਂ ਬਾਅਦ ਜਦੋਂ ਗਿਆਨੀ ਮੋਹਨ ਸਿੰਘ ਤੱਕ akali dal ਨੇ ਅਪਰੋਚ ਕਰੀ, ਉਹਨਾਂ ਨੇ ਸਪਸ਼ਟ ਕਹਿ ਦਿੱਤਾ ਵੀ ਮੈਂ ਨਹੀਂ ਲੱਗਾਂਗਾ,
ਹੂੰ ਮਤਲਬ ਹੁਣ ਇਤਿਹਾਸ ਹੈਗਾ ਕਿ ਗਿਆਨੀ ਮੋਹਨ ਸਿੰਘ ਨੇ ਮਨਾ ਕੀਤਾ ਸੀ, ਮਤਲਬ ਕਿਤੇ ਨਾ ਕਿਤੇ ਇਤਿਹਾਸ 'ਚ ਨਾਮ ਦਰਜ ਹੋ ਗਿਆ ਉਹਨਾਂ ਦਾ।
ਹਾਂ ਨਾ ਕਰ ਦੇ, ਬਿਲਕੁਲ ਬਿਲਕੁਲ ਹਾਂ ਨਾਮ ਦਰਜ ਹੋ ਗਿਆ। ਸੋ ਉਹਨਾਂ ਨੇ ਕਿਹਾ ਵੀ ਨਹੀਂ, ਇੱਕ ਤਾਂ ਉਹ ਭਾਈ ਰਣਜੀਤ ਸਿੰਘ ਉਹਨਾਂ ਦਾ ਸਤਿਕਾਰ ਕਰਦੇ ਸੀ, ਦੂਸਰਾ ਉਹਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਤੁਸੀਂ ਲਾਇਆ ਇਹ ਪਰੰਪਰਾ ਠੀਕ ਨਹੀਂ ਹੈ।
ਹੂੰ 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 ਜੀ।
ਸੋ ਭਾਈ ਕੁਲਦੀਪ ਸਿੰਘ ਨੂੰ ਤਾਂ ਚਾਹੀਦਾ ਸੀਗਾ ਵੀ ਉਹ ਇਹ ਪਰੰਪਰਾ 'ਚੋਂ ਨਹੀਂ ਹੈ ਨਾ। ਹੁਣ ਇਹਨਾਂ ਦੀਆਂ ਵੀਡੀਓਜ਼ ਆਈਆਂ ਨੇ ਇਹ ਤੋਂ ਪਹਿਲਾਂ ਦੀਆਂ ਹਨਾ, ਵੀ ਉਹ ਬਾਦਲ ਪਰਿਵਾਰ ਬਾਰੇ ਕਿੰਨਾ ਕੁਝ ਬੋਲਿਆ ਵੀ ਬਾਦਲ,
ਹੂੰ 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 ਹਾਂ ਬਿਲਕੁਲ ਬਿਲਕੁਲ। ਪਰ ਉਹ ਤੇ ਫਿਰ ਜਦੋਂ ਸਰਨਾ ਸਾਹਿਬ ਸਹੀ ਹੋ ਗਏ ਤੇ ਫਿਰ ਮੇਰਾ ਖਿਆਲ ਉਹ ਨਾਲ ਉਦੋਂ ਪਲਟਾ ਵੱਜ ਗਿਆ ਹੋਣਾ ਜਾਂ ਤੇ।
ਹਾਂ ਇਹ ਦੇਖੋ ਨਾ, ਹਾਂ ਦੇਖੋ ਵੀ ਪਰਮਜੀਤ ਸਿੰਘ ਸਰਨਾ ਬਾਦਲ ਪਰਿਵਾਰ ਬਾਰੇ ਕਿੰਨਾ ਕੁਫਰ ਤੋਲਦਾ ਰਿਹਾ।
ਜੀ ਜੀ ਜੀ।
ਉਹਨਾਂ ਦਿਨਾਂ ਵਿੱਚ ਹੀ ਭਾਈ ਕੁਲਦੀਪ ਸਿੰਘ ਵੀ ਬਾਦਲ ਪਰਿਵਾਰ ਦੇ ਵੀ ਬਾਦਲ ਨੇ ਪੁੱਤਰ ਮੋਹ ਵਿੱਚ ਆ ਕੇ ਰਾਜਨੀਤੀ ਨੂੰ ਹਨਾ ਵੀ ਸਾਰਾ ਕੁਝ ਕਰ ਲਿਆ, ਪੰਥਕ ਪਰੰਪਰਾਵਾਂ ਦਾ ਘਾਣ ਹੋਇਆ।
ਹੂੰ ਹੂੰ ਜੀ ਜੀ ਜੀ। ਹੂੰ ਹੂੰ ਹੂੰ
ਹੁਣ ਪਰਮਜੀਤ ਸਿੰਘ ਸਰਨਾ ਨੇ ਪਲਟੀ ਮਾਰੀ, ਨਾਲ ਹੀ ਭਾਈ ਕੁਲਦੀਪ ਸਿੰਘ ਨੇ ਮਾਰ ਲਈ। ਸੋ ਇਹ ਪਲਟੀਆਂ ਮਾਰਨ ਵਾਲੀ ਕੌਮ ਨਹੀਂ ਹੈ, ਤੋ ਤੁਹਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ, ਇਹਨੂੰ ਜ਼ਿੰਮੇਵਾਰੀ ਨਾਲ ਨਿਭਾਉਣ ਦੀ ਲੋੜ ਆ।
ਜੀ
ਸੋ ਸਾਨੂੰ ਲੱਗਦਾ ਵੀ ਪੰਥ ਨੇ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਪ੍ਰਵਾਨ ਨਹੀਂ ਕਰਿਆ, ਹੁਣ ਉਹਨਾਂ ਨੂੰ ਆਪ ਹੀ ਪਾਸੇ ਹਟ ਜਾਣਾ ਚਾਹੀਦਾ।
ਜੀ ਜੀ ਬਿਲਕੁਲ ਜੀ। ਔਰ ਬਹੁਤ ਕੁਝ ਜਿਹੜਾ ਹੈ ਸਾਬਤ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈ ਕਰਨਾ ਪਏਗਾ, ਫਿਰ ਹੀ ਜੇ ਆਪਾਂ ਕਹੀਏ ਕਿ ਪੰਥ ਦੀ ਪ੍ਰਵਾਨਗੀ ਮਿਲਣੀ ਜਾਂ ਨਾ ਮਿਲ ਗਈ, ਉਹ ਅਗਲਾ ਸਵਾਲ ਹੈਗਾ। ਦੂਜੇ ਬੰਨੇ ਇੱਕਦਮ ਹੀ ਜਦੋਂ ਉਹ ਆਪਾਂ ਕਹਿ ਲਈਏ ਕਿ ਦਸਤਾਰਬੰਦੀ ਉਹਨਾਂ ਦੀ ਹੁੰਦੀ ਹੈ, ਬਾਅਦ ਚੋਂ ਆ ਕੇ ਮੀਡੀਆ ਦੇ ਸਾਹਮਣੇ ਜਿਹੜਾ ਆਉਂਦੇ ਹੈਗੇ ਤੇ ਉਦੋਂ ਉਹਨਾਂ ਨੇ ਕਿਹਾ ਕਿ 2 ਦਸੰਬਰ ਦੇ ਜਿਹੜੇ ਫੈਸਲੇ ਲਏ ਗਏ ਸਨ ਉਹ ਗੁਰਮਤਿ ਦੀ ਰੌਸ਼ਨੀ 'ਚ ਫੈਸਲੇ ਲਏ ਗਏ ਸਨ, ਉਹਨਾਂ ਦੇ ਵਿੱਚ ਬਦਲਾਵ ਦੀ ਕੋਈ ਗੱਲ ਹੀ ਨਹੀਂ ਹੈ। ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇਹ ਚੀਜ਼ਾਂ ਜਿਹੜੀਆਂ ਚੁੱਭੀਆਂ ਹੈਗੀਆਂ, ਪਰ ਨਾਲ ਹੀ ਉਹ ਜਿਹੜਾ ਹੈਗਾ ਸੈਲਫ ਕੰਟਰਾਡਿਕਟਰੀ ਹੋ ਜਾਂਦੇ ਨੇ। ਕਹਿੰਦੇ ਜਿਹੜੇ ਛੋਟੇ-ਮੋਟੇ ਮਸਲੇ ਨੇ ਉਹਨਾਂ ਦੇ ਬਾਰੇ ਵਿਚਾਰਿਆ ਜਾ ਸਕਦਾ ਹੈ, ਜਿਸ ਦੇ ਵਿੱਚ 5 ਮੈਂਬਰੀ ਕਮੇਟੀ ਵਾਲਾ ਮਸਲਾ ਜਾਂ 7 ਮੈਂਬਰੀ ਕਮੇਟੀ ਵਾਲਾ ਮਸਲਾ। ਕੀ ਕਹੋਗੇ ਇਸ ਦੇ ਬਾਰੇ?
ਹਾਂਜੀ ਹਾਂਜੀ, ਸੋ ਉਹ ਜਿਸ ਪ੍ਰੋਜੈਕਟ ਲਈ ਉਹ ਲਿਆਂਦੇ ਗਏ ਨੇ, ਸੋ ਆਹ ਕੁਛ ਉਹਨਾਂ ਨੇ ਪਹਿਲਾਂ ਹੀ ਦੱਸ ਦਿੱਤਾ ਹੋਇਆ।
ਹੂੰ
ਹੁਣ ਇੱਕ ਪਾਸੇ ਤਾਂ ਕਹਿ ਰਹੇ ਆ ਵੀ 2 ਦਸੰਬਰ ਵਾਲੇ ਫੈਸਲੇ ਇਨ ਬਿਨ ਲਾਗੂ ਹੋਣਗੇ, ਜਿਹੜੇ ਗੁਰਮਤਿ ਦੀ ਰੌਸ਼ਨੀ ਵਿੱਚ ਹੋਏ ਆ।
ਹੂੰ
ਹੁਣ ਇਹ ਸ਼ਬਦ ਵਿੱਚੋਂ ਕਰਨ ਦੀ ਕੀ ਲੋੜ ਆ? ਤੁਸੀਂ ਕਹੋ ਵੀ 2 ਦਸੰਬਰ ਵਾਲੇ ਫੈਸਲੇ ਇਨ ਬਿਨ ਲਾਗੂ ਹੋਣਗੇ।
ਉਹਨਾਂ ਨੇ ਕਿਹਾ ਨਹੀਂ ਇਨ ਬਿਨ ਲਾਗੂ ਹੋਣਗੇ, ਇਹ ਨਹੀਂ ਕਿਹਾ ਉਹਨਾਂ ਨੇ ਜੀ।
ਨਹੀਂ, ਕਹਿੰਦੇ ਵੀ ਗੁਰਮਤਿ ਦੀ ਰੌਸ਼ਨੀ ਵਿੱਚ ਜਿਹੜੇ ਹੋਏ ਨੇ ਉਹ ਹੋਣਗੇ, ਬਾਕੀਆਂ ਤੇ ਜਿਹੜੀ ਨਜ਼ਰਸਾਨੀ ਹੋਵੇਗੀ। ਉਹਨਾਂ ਨੇ ਤੁਸੀਂ ਇਹ ਉਹਨਾਂ ਨੇ ਗੁਰਮਤਿ ਦੀ ਰੌਸ਼ਨੀ ਵਿੱਚ ਕਿਹੜੇ ਹੋਏ ਜਾਂ ਕਿਹੜੇ ਨਹੀਂ ਹੋਏ, ਇਹਦਾ ਫੈਸਲਾ ਕਿਹਨੇ ਕਰਨਾ? ਇਹ ਤਾਂ ਪੰਥ ਦੀ ਮਰਿਆਦਾ ਕਰ ਚੁੱਕੀ ਹੈ ਨਾ। ਤੁਸੀਂ ਕਹੋ ਵੀ 2 ਦਸੰਬਰ ਵਾਲੇ ਫੈਸਲੇ ਇਨ ਬਿਨ ਲਾਗੂ ਹੋਣਗੇ। ਹੁਣ ਵਿੱਚ ਚੂਲ ਮੋੜੀ ਰੱਖ ਲਈ ਵੀ ਸੁਖਬੀਰ ਸਿੰਘ ਬਾਦਲ ਨੂੰ ਬਚਾਉਣਾ, ਵੀ ਅਸੀਂ ਉਹ ਭਰਤੀ ਕਮੇਟੀ ਦਾ ਜਾਂ ਹੋਰ ਜਿਹੜੇ ਨੇ ਕੁਝ ਬੰਦਿਆਂ ਨੂੰ ਕੱਢਣ ਦੇ ਜਾਂ ਉਹਦੇ ਅਸਤੀਫੇ ਦਾ ਉਹ ਜਿਹੜਾ ਚੇਂਜ ਕਰ ਲਾਂਗੇ। ਬਿਲਕੁਲ ਇੱਕ ਤਾਂ ਪ੍ਰਵਾਨ ਹੀ ਨਹੀਂ ਹੋਈ, ਸੋ ਉਹਨਾਂ ਦੇ ਬਿਆਨਾਂ ਤੇ ਸਾਨੂੰ ਉਹਦਾ ਗੱਲ ਕਰਨ ਦੀ ਵੀ ਲੋੜ ਨਹੀਂ ਹੈਗੀ। ਦੂਸਰਾ, ਜੇ ਗੱਲ ਚਲੋ ਐਜ਼ ਏ ਜਰਨਲਿਸਟ ਕਰਨੀ ਵੀ ਹੈਗੀ ਆ ਤਾਂ ਉਹਨਾਂ ਨੂੰ ਸਪਸ਼ਟ ਹੋਣਾ ਚਾਹੀਦਾ ਸੀ ਵੀ 2 ਦਸੰਬਰ ਦੇ ਫੈਸਲਿਆਂ 'ਚ ਕੁਝ ਵੀ ਤਬਦੀਲੀ ਨਹੀਂ ਹੋਏਗੀ, ਬਾਕੀ ਦੇਖਾਂਗੇ ਵੀ ਕੀ ਹੁੰਦਾ। ਸੋ ਇਹਦੇ ਵਿੱਚੋਂ ਕੰਟਰਾਡਿਕਸ਼ਨ ਆ, ਜਦੋਂ ਇਹ ਚੋਰ ਮੋਰੀ ਰੱਖਦੇ ਆ ਪਤਾ ਲੱਗ ਜਾਂਦਾ ਵੀ ਉਹਨਾਂ ਨੂੰ ਕਿਸ ਇਰਾਦੇ ਨਾਲ ਇੱਥੇ ਲਿਆਂਦਾ ਗਿਆ, ਉਹਨਾਂ ਤੋਂ ਕਿਹੜੇ ਕੰਮ ਕਰਾਉਣੇ ਆ, ਤੇ ਮੁੜ ਕੇ ਜਿਹੜਾ ਬੀਬੀ ਨਿਰਪਜੀਤ ਕੌਰ ਨੇ ਦੋਸ਼ ਲਾਇਆ ਉਸ ਦੋਸ਼ ਦੇ ਆਧਾਰ ਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਊਗਾ। ਇਹ 10-15 ਦਿਨਾਂ ਤੱਕ ਇਹਨਾਂ ਨੂੰ ਕੰਮ ਕਰਾ ਕੇ ਬਾਹਰ ਕੱਢ ਦਿੱਤਾ ਜਾਊਗਾ।
ਮਤਲਬ ਇਹ ਵੀ ਹਾਲਾਤ ਜਿਹੜੇ ਨੇ ਇਹ ਬਣ ਸਕਦੇ ਨੇ, ਮਤਲਬ ਵਿੱਚ ਵੀ ਆਪਾਂ ਕੁਝ ਦੋ ਰਾਏ ਨਹੀਂ ਕਰ ਸਕਦੇ। ਬਿਲਕੁਲ ਜੀ, ਜਦੋਂ ਕਿਤੇ ਨਾ ਕਿਤੇ ਸੰਸਥਾਵਾਂ ਦਾ ਜੇ ਆਪਾਂ ਇੱਕ ਘਾਣ ਹੋ ਰਿਹਾ ਹੋਵੇ ਤੇ ਜਾਂ ਜਿਹੜਾ ਹੈਗਾ ਧੱਕੇ ਨਾਲ ਸੰਸਥਾਵਾਂ ਨੂੰ ਆਪਣੇ ਹਿੱਤਾਂ ਲਈ ਵਰਤਿਆ ਜਾ ਰਿਹਾ ਹੋਵੇ, ਤੇ ਉਦੋਂ ਜਿਹੜੀ ਗੱਲ ਕਰਨੀ ਜਿਹੜੀ ਹੈ ਜ਼ਰੂਰੀ ਜਿਹੜੀ ਹੈ ਹੋ ਜਾਂਦੀ ਹੈਗੀ ਆ।